ਆ ਚੜ੍ਹਦੀਕਲਾ ਵਾਲੇ ਵਿਚਾਰ, ਉਹ ਸਾਨੂੰ ਖੁਸ਼ੀ ਦਿੰਦੇ ਆ, ਜਿਹਨਾਂ ਨੂੰ ਆਪਾਂ ਪੋਜ਼ੀਟਿਵ ਵਿਚਾਰ, ਪੋਜ਼ੀਟਿਵ ਥਾਟਸ ਵੀ ਕਹਿੰਦੇ ਆ, ਹਨਾ। ਤੇ ਇੱਕ ਹੁੰਦੇ ਢਹਿੰਦੀ ਕਲਾ ਵਾਲੇ ਵਿਚਾਰ, ਜਿਹੜੇ ਸਾਨੂੰ ਨੈਗੇਟਿਵਿਟੀ, ਦੁੱਖ, ਹਨਾ, ਸੈਡਨੈਸ, ਇਹਦੇ ਵੱਲ ਲੈ ਕੇ ਜਾਂਦੇ ਆ। ਤੇ ਆਪਾਂ ਚੜ੍ਹਦੀਕਲਾ ਵਾਲੇ ਵਿਚਾਰਾਂ ਵੱਲ ਕਿਉਂ ਰਹਿਣਾ? ਉਹ ਇਸ ਕਰਕੇ ਕਿ ਜਿਹੜੇ ਢਹਿੰਦੀ ਕਲਾ ਵਾਲੇ ਵਿਚਾਰ ਆ ਜਾਂ ਸੈਡਨੈਸ ਦਿੰਦੇ ਆ, ਫਿਰ ਸਾਨੂੰ ਦੁਖੀ ਕਰਦੇ ਆ, ਉਹ ਇੱਕ ਬਹੁਤ ਵੱਡਾ ਕਾਰਨ ਆ, ਸਾਇੰਟੀਫਿਕਲੀ ਵੀ ਪ੍ਰੂਫ ਹੋ ਚੁੱਕਿਆ ਕਿ ਉਹ ਇੱਕ ਕਾਰਨ ਹੈਗਾ ਬਿਮਾਰੀਆਂ ਦਾ। ਇੱਕ ਕਾਰਨ ਕਿਉਂ, 95% ਬਿਮਾਰੀਆਂ ਦਾ ਕਾਰਨ ਇਹ ਨੈਗੇਟਿਵ ਥਾਟਸ ਹੀ ਹੁੰਦੇ ਨੇ। ਸਭ ਤੋਂ ਜ਼ਿਆਦਾ ਜਿਹੜੀਆਂ ਬਿਮਾਰੀਆਂ ਉਹ ਸਾਡੇ ਦਿਮਾਗ ਦੇ ਵਿੱਚ ਜਿਹੜੇ ਨੈਗੇਟਿਵ ਵਿਚਾਰ ਆਉਂਦੇ ਆ ਨਾ, ਉੱਥੋਂ ਹੀ ਸ਼ੁਰੂ ਹੁੰਦੀਆਂ ਨੇ। ਠੀਕ ਆ, ਆਪਾਂ ਨੈਗੇਟਿਵ ਵਿਚਾਰਾਂ ਤੋਂ ਪੋਜ਼ੀਟਿਵ ਵਿਚਾਰ ਦੇ ਵਿੱਚ ਕਿਸ ਤਰੀਕੇ ਆਉਣਾ, ਇਹਦੀਆਂ ਜਿਹੜੀਆਂ ਟਿਪਸ ਹੈਗੀਆਂ ਵਾ, ਉਹ ਆਪਾਂ YouTube channel ਦੇ ਉੱਤੇ ਸ਼ੇਅਰ ਕਰਿਆ ਕਰਾਂਗੇ। ਤੇ ਉਹਨਾਂ ਨੂੰ ਪੰਜਾਬੀ ਦੇ ਵਿੱਚ ਜਾਣਨ ਵਾਸਤੇ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਓ। ਤੇ ਆਪਾਂ ਕਿ ਜਦੋਂ ਵੀ ਆਪਾਂ ਨੂੰ ਨੈਗੇਟਿਵ ਵਿਚਾਰ ਆਉਣ, ਠੀਕ ਆ, ਆਪਾਂ ਤਾਂ ਇੱਕ ਤਾਂ ਇਹ ਕੰਮ ਕਰਨਾ ਕਿ ਦੋ ਤੋਂ ਤਿੰਨ ਵਾਰੀ ਉਹ ਲੌਂਗ ਬਰੀਥ ਲੈਣੇ ਆ, ਠੀਕ ਆ, ਲੰਬਾ ਗਹਿਰਾ ਸਾਹ ਭਰਨਾ, ਹੌਲੀ ਹੌਲੀ ਸਾਹ ਨੂੰ ਛੱਡਣਾ, ਫਿਰ 10 ਵਾਰੀ ਜਿਹੜਾ ਨਾਰਮਲ ਬਰੀਥਿੰਗ ਲੈਣੀ ਹੈ ਤੇ ਆਪਣੇ ਸਾਹ ਨੂੰ ਅੰਦਰ ਆਉਂਦਾ ਤੇ ਜਾਂਦਾ ਵੇਖਣਾ, ਠੀਕ ਆ। ਨੰਬਰ 2 ਤੇ ਆਪਾਂ ਕੀ ਕਰਨਾ ਹੈਗਾ ਕਿ ਆਪਾਂ ਆਪਣੀ ਜਿਹੜੀ ਜਗ੍ਹਾ ਤੇ ਬੈਠੇ ਆ, ਉਸ ਜਗ੍ਹਾ ਤੋਂ ਚੇਂਜ ਕਰਕੇ ਉਸ ਜਗ੍ਹਾ ਨੂੰ ਕਿਸੇ ਹੋਰ ਜਗ੍ਹਾ ਤੇ ਜਾ ਕੇ ਟਹਿਲਣ ਚਲੇ ਜਾਓ ਜਾਂ ਹੋਰ ਜਗ੍ਹਾ ਤੇ ਬੈਠ ਜਾਓ ਜਾਂ ਬਾਥ ਲੈ ਲਓ, ਨਹਾ ਲਓ, ਕੁਛ ਵੀ ਕਰ ਲਓ, ਕੋਈ ਹੋਰ ਐਕਟੀਵਿਟੀ ਕਰਨ ਲੱਗ ਜਾਓ ਤੇ ਆਪਣੇ ਉਹ ਜਿਹੜੇ ਨੈਗੇਟਿਵ ਵਿਚਾਰ ਤੁਹਾਨੂੰ ਆਉਂਦੇ ਪਏ ਆ, ਉਹਨਾਂ ਨੂੰ ਖਤਮ ਕਰ ਦਿਓ।